ਪਿੰਡ ਸਲੇਮਪੁਰ ਦੇ ਗੁਰਦੁਆਰਾ ਸ਼੍ਰੀ ਭਗਤ ਰਵਿਦਾਸ ਜੀ, ਜਿੱਥੇ ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪ੍ਰਕਾਸ਼ ਉਤਸਵ ਨੂੰ ਸੰਬੰਧਿਤ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹਨ। ਭੋਗ ਤੋਂ ਉਪਰੰਤ ਕੀਰਤਨ ਪ੍ਰਸਾਰ ਹੋਵੇਗਾ, ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਵੇਗਾ। ਦਿਖਾਉਂਦੇ ਹਾਂ ਤੁਹਾਨੂੰ live ਤਸਵੀਰਾਂ ਗੁਰਦੁਆਰਾ ਸਾਹਿਬ ਤੋਂ ਪਿੰਡ ਸਲੇਮਪੁਰ। ਅ, ਬਾਬਾ ਜੀ, ਕੀ ਨਾਂ ਹੈ ਜੀ ਆਪਣਾ?
ਦਰਸ਼ਨ ਸਿੰਘ।
ਅ, ਬਾਬਾ ਜੀ, ਅੱਜ ਅ, ਪਿੰਡ ਸਲੇਮਪੁਰ ਵਿਖੇ ਪਿੰਡ ਸਲੇਮਪੁਰ ਦੀਆਂ ਸੰਗਤਾਂ ਨੇ ਅ, ਸ਼੍ਰੋਮਣੀ ਭਗਤ ਸ੍ਰੀ ਗੁਰੂ ਰਵਿਦਾਸ ਜੀ ਦਾ ਅ, ਪ੍ਰਕਾਸ਼ ਉਤਸਵ ਮਨਾਇਆ ਔਰ ਬੜੀ ਖੁਸ਼ੀ ਦੀ ਗੱਲ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ।
ਹਾਂਜੀ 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 ਹਾਂਜੀ।
ਤੇ ਆਪ ਜੀ ਅੱਜ ਦੇ ਦਿਹਾੜੇ ਜੋ ਮਨਾਇਆ ਗਿਆ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਸਮੇਂ ਦੇ ਮੁਤਾਬਕ ਅਸੀਂ ਕਹਿ ਵੀ ਨਹੀਂ ਸਕਦੇ, ਨਹੀਂ ਜਿੰਨੇ ਵੀ ਮਤਲਬ ਇਹਨਾਂ ਭਗਤਾਂ ਦੇ ਬਾਰੇ ਤਾਂ ਅਸੀਂ ਸਾਡੀ ਰਚਨਾ ਬਿਆਨ ਨਹੀਂ ਕਰ ਸਕਦੀ। ਸਮੇਂ ਨੂੰ ਮੁੱਖ ਰੱਖਦਾ ਮੈਂ ਇੱਥੇ ਹੀ ਕਹਿੰਦਾ, ਸਾਰੇ ਹੀ ਭਗਤ ਔਰ ਇਹਨਾਂ ਨੇ ਇੱਕ ਆਪਣਾ ਐਸਾ ਕੌਤਕ ਵੀ ਕਰਿਆ ਜੋ ਕਿ ਪੱਥਰੀ ਵੀ ਤਾਰ ਤੇ ਦਿੱਤੀ ਸੀ, ਜਿਹਨਾਂ ਦੇ ਨਾਲ ਇਹੋ ਕਰ ਕਰਦੇ ਸਨ, ਰੰਬੀ ਵੀ ਤਿੱਖੀ ਕਰਦੇ ਸਨ, ਉਹ ਪੱਥਰਾਂ ਨੂੰ ਤਾਰਿਆ। ਮਹਾਰਾਜ ਦਾ ਵੀ ਵਾਕ ਹੈ, ਡੁੱਬਦੇ ਪੱਥਰ ਤਾਰੇ, ਇਹ ਵਾਕ ਹੈ। ਸਮੇਂ ਨੂੰ ਮੈਂ ਹੁਣ ਰੁਕਦਾ ਕਰਦਾ ਹੋਇਆ ਬਹੁਤ ਹੀ ਸਮ ਨਹੀਂ ਸਮਾਂ ਲੈ ਸਕਦਾ, ਨਾ ਹੀ ਇੰਨਾ ਹਾਲੇ ਬੋਲ ਸਕਦਾ।
ਅ, ਭਗਤ ਅ, ਰਵਿਦਾਸ ਜੀ ਦੀਆਂ ਸਿੱਖਿਆਵਾਂ ਦੇ ਬਾਰੇ ਅ, ਆਵਾਮ ਨੂੰ, ਜਨਤਾ ਨੂੰ, ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਗੁਰਬਾਣੀ ਦਾ ਸ਼ਬਦ ਹੈ, ਜਦੋਂ ਸਮੇਂ ਦੇ ਨਾਲ ਪੰਡਤਾਂ ਨੂੰ ਗੱਲਬਾਤ ਹੁੰਦੀ ਉੱਥੇ ਇਹਨਾਂ ਦੇ ਗੁਰਬਾਣੀ ਦੇ ਉਤਾਰ ਉੱਤਰ ਦਿੱਤਾ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਆਨ ਬਾਟ ਕਾਹੇ ਨਹੀਂ ਆਇਆ। ਕਹਿੰਦੇ ਜੇ ਤੂੰ ਬ੍ਰਾਹਮਣ ਉੱਚੀ ਕੁਲ ਦਾ ਫਿਰ ਤੂੰ ਹੋਰ ਥਾਂ ਜਨਮ ਲੈਂਦਾ ਜਾਂ ਮੋਢੇ ਤੇ ਜਾਂ ਕਿਤੇ ਤੇ ਲੈਂਦਾ। ਕਹਿੰਦੇ ਉੱਥੇ ਦੀ ਤੂੰ ਜਮਨ ਜਨਮ ਲਿਆ, ਉੱਥੇ ਵੀ ਸਾਰੀ ਦੁਨੀਆ ਪਰਜਾ ਜਨਮ ਲੈਂਦੀ ਆ। ਇਹ ਸਰਬ ਦੇ ਨਾਲ ਉਹਨਾਂ ਨੇ ਪੰਡਤਾਂ ਨੂੰ ਜਵਾਬ ਦਿੱਤਾ।
ਇਹ ਜੋ ਸੰਗਤਾਂ ਸਲੇਮਪੁਰ ਦੀਆਂ ਉਪਰਾਲਾ ਕਰਦੀਆਂ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਆਪ ਚੱਲਣ, ਅਗਰ ਆਉਣ ਵਾਲੀ ਪੀੜ੍ਹੀ ਨੂੰ ਪ੍ਰੇਰਨ, ਜੋ ਪਿੱਛੇ ਲੰਘ ਚੁੱਕਾ ਹੈ, ਆਉਣ ਵਾਲੀ ਪੀੜ੍ਹੀ ਨੂੰ ਆਪਾਂ ਜੋੜਨਾ, ਇਹ ਸਾਰੇ ਮਿਲ ਗਿਲ ਕੇ ਉਹਨਾਂ ਦੀ ਜਿਹੜੀ ਕਮਾਈ, ਉਹਨਾਂ ਦੀ ਜਿਹੜੀ ਉਸ ਨੂੰ ਆਪਣੇ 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 'ਤੇ ਲਾਗੂ ਕਰਨ ਔਰ ਸਾਰੇ ਪਰਿਵਾਰ, ਸਾਰੇ ਸੰਗਤਾਂ 'ਤੇ ਲਾਗੂ ਕਰਨ। ਉਹਨਾਂ ਦੀ ਉਪ ਉਪਮਾ ਇੰਨੀ ਹੈ, ਉਹ ਦੱਸੀ ਨਹੀਂ ਜਾਂਦੀ। ਹਾਂਜੀ।
ਧੰਨਵਾਦ ਜੀ।
ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਮੇਜਰ ਸਿੰਘ ਹੈ ਜੀ।
ਅ, ਮੇਜਰ ਸਿੰਘ ਜੀ, ਅੱਜ ਪਹਿਲਾਂ ਤਾਂ ਭਗਤ ਸ਼੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਉਤਸਵ ਸੇ ਸੰਗਤਾਂ ਨੂੰ ਲੱਖ ਲੱਖ ਵਧਾਈ। ਜੋ ਅੱਜ ਇਹ ਉਹਨਾਂ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਭਗਤ ਰਵਿਦਾਸ ਮਹਾਰਾਜ ਜੀ ਦੀ ਬਹੁਤ ਵੱਡੀ ਸਾਡੇ ਲੋਕਾਂ ਵਾਸਤੇ ਦੇਣ ਹੈ। ਸੋ ਇਹਨਾਂ ਨੇ ਜੋ ਕਿ ਸਾਨੂੰ ਇੱਕ ਬਹੁਤ ਵੱਡਾ ਦਰਜਾ ਦਿੱਤਾ ਹੈ, ਜਿਨ੍ਹਾਂ ਨੇ ਆਪਣੇ ਭਗਤੀ ਦੇ ਕਾਰਨ ਸਾਨੂੰ ਨੀਚੋਂ ਊਚ ਬਣਾ ਦਿੱਤਾ ਹੈ ਕਿ ਇਹਨਾਂ ਨੇ ਸਾਨੂੰ ਇੱਕ ਮਾਰਗ ਇਹੋ ਜਿਹਾ ਸਿਖਾਇਆ ਜਿਹਦੇ 'ਤੇ ਸਾਨੂੰ ਦੱਸਿਆ ਵੀ ਤੁਸੀਂ ਇਸ ਮਾਰਗ 'ਤੇ ਚੱਲਣਾ ਹੈ, ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਸਾਨੂੰ ਲਾਇਆ, ਜੋ ਕਿ ਸਾਨੂੰ ਪੰਡਤਵਾਦ ਦੇ ਉਹਦੇ ਵਿੱਚ ਸਾਨੂੰ ਕੋਈ ਪੁੱਛਦਾ ਨਹੀਂ ਸੀ। ਸੋ ਇਹਨਾਂ ਨੇ ਆਪਣੀ ਕਿਰਤ ਕਮਾਈ ਦੇ ਨਾਲ ਪਰਮਾਤਮਾ ਦਾ ਆਸਰਾ ਲੈ ਕੇ ਇਹਨਾਂ ਨੇ ਸਾਨੂੰ ਉਹਨਾਂ ਤੋਂ ਵਾਂਝੇ ਕਰਕੇ ਆਪਣੇ ਗੁਰੂ ਘਰ ਦੇ ਨਾਲ ਜੋੜਨ ਦੀ ਇਹਨਾਂ ਨੇ ਬਹੁਤ ਵੱਡਾ ਸਾਡੇ ਵਾਸਤੇ ਯੋਗਦਾਨ ਪਾਇਆ ਜੀ।
ਅੱਜ ਦੇ ਸੰਬੰਧ ਵਿੱਚ ਸੰਗਤਾਂ ਨੂੰ ਅ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਸੰਗਤਾਂ ਨੂੰ ਇਹ ਸੁਨੇਹਾ ਦਿੰਦੇ ਹਾਂ ਜੀ ਵੀ ਕਿ ਜੋ ਕਿ ਸਾਡੇ ਗੁਰੂ ਨੇ ਸਾਨੂੰ ਇੱਕ ਇਸ ਮਾਰਗ 'ਤੇ ਚੱਲਣ ਦੀ ਆਗਿਆ ਦਿੱਤੀ ਆ, ਉਪਦੇਸ਼ ਦਿੱਤਾ ਹੈ ਸਾਨੂੰ ਵੀ ਅਸੀਂ ਜੋ ਵੀ ਸਾਡੀ ਨੌਜਵਾਨ ਪੀੜ੍ਹੀ ਹੈ, ਜੋ ਵੀ ਸਾਡੇ ਵੀਰ ਬਜ਼ੁਰਗ ਭੈਣਾਂ ਨੇ, ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣ ਦੀ ਜ਼ਰੂਰ ਕਿਰਪਾਲਤਾ ਕਰੋ, ਕਿਉਂਕਿ ਜੋ ਕਿ ਆਪਣੀ ਇਹ ਫੁਲਵਾੜੀ ਹੈ, ਇਹ ਘਟਦੀ ਜਾਂਦੀ ਹੈ, ਇਹਨੂੰ ਆਪਾਂ ਨੇ ਅੱਗੇ ਹੋਰ ਵਧਾਉਣਾ ਹੈ ਜਿੰਨਾ ਹੋ ਸਕਿਆ। ਸੋ ਸਾਰਿਆਂ ਨੂੰ ਮੈਂ ਇਹੀ ਕਹਿਣਾ ਵੀ ਇਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲੋ ਅਤੇ ਇਹਨਾਂ ਦੀ ਉਪਮਾ ਕਰੋ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।